ਜੀ ਜੀ ਇਹ ਬਿਆਸ ਦਰਿਆ ਗੋਇੰਦਵਾਲ ਸਾਹਿਬ ਤੋਂ ਜਿਹੜਾ ਥੱਲੇ ਨੂੰ ਆਉਂਦਾ, ਪਿੰਡ ਬਾਊਪੁਰ ਮੰਡ ਕਦੀਮ, ਬਾਊਪੁਰ ਜਦੀਦ, ਸਾਂਗਰਾ, ਭੈਣੀ ਭੈਣੀ ਹੁੱਸੇ ਖਾਂ, ਕਾਦਰ ਬਖਸ਼, ਸਾਰੇ ਏਰੀਏ ਦੇ ਵਿੱਚ ਮੇਰੇ ਵੀਰੋ ਤੁਸੀਂ ਜਿੱਥੋਂ ਜਿੱਥੋਂ ਤੱਕ ਨਿਗਾਹ ਮਾਰ ਸਕਦੇ ਜੇ, ਸਾਰੇ ਘਰ ਡੁੱਬੇ ਪਏ ਆ। ਤੇ ਸਾਰਿਆਂ ਦੇ ਘਰਾਂ ਦੇ ਵਿੱਚ ਤਕਰੀਬਨ ਸੌ ਚੋਂ ਵੀਹ ਘਰ ਬਚੇ ਹੋਣਗੇ। ਸੱਤਰ ਅੱਸੀ ਪਰਸੈਂਟ ਦਾ ਲੋਕ ਵਿਚਾਰੇ ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਪਾਣੀ ਆ। ਸਾਡੇ ਕੋਲ ਵੀਡੀਓ ਵੀ ਪਈਆਂ ਹੋਈਆਂ ਨੇ। ਤੇ ਜਿਹੜੀ ਜਗ੍ਹਾ ਤੇ ਅਸੀਂ ਜਾ ਰਹੇ ਹਾਂ, ਇਸ ਜਗ੍ਹਾ ਦੇ ਉੱਤੇ ਇੱਥੇ ਛੇ ਤੋਂ ਸੱਤ ਫੁੱਟ ਪਾਣੀ ਆ ਤੇ ਬਹੁਤ ਬੁਰੇ ਹਾਲਾਤ ਆ। ਉਹ ਤੁਹਾਨੂੰ ਸਾਹਮਣੇ ਇੱਕ ਕੋਠੀ ਵਿਖਾ ਰਹੇ ਆ, ਵਿਖਾਉਣੇ ਆ, ਉਹਨਾਂ ਦੇ ਪਸ਼ੂ ਆ, ਉਹ ਵਿਚਾਰੇ ਪਾਣੀ 'ਚ ਬੈਠੇ ਹੋਏ ਆ। ਉਹ ਸਾਹਮਣੇ ਤੁਸੀਂ ਦੇਖ ਰਹੇ ਜੇ, ਪਾਣੀ 'ਚ ਬੈਠੇ ਹੋਏ ਆ। ਕੋਠੀ ਆ, ਆ ਘਰ ਆ, ਸਾਰੇ ਡੁੱਬੇ ਪਏ, ਸਾਰੇ ਜਿੰਨੇ ਵੀ ਹੈਗੇ ਲੱਗ ਲੱਗੇ ਜਿੰਨੇ ਸਾਰੇ ਡੁੱਬੇ ਪਏ ਮੇਰੇ ਵੀਰੋ। ਤੇ ਸਾਡੀ ਬਾਊਪੁਰ ਮੰਡ ਵਾਲਿਆਂ ਦੀ ਅਸੀਂ ਕਹਿੰਦੇ ਵੱਧ ਤੋਂ ਵੱਧ ਸੰਗਤ ਮਦਦ ਕਰੇ। ਸਾਨੂੰ ਹੁਣ ਤੇਲ ਦੀ, ਬੋਰਿਆਂ ਦੀ ਤੇ ਮਿੱਟੀ ਦੀ ਜ਼ਰੂਰਤ ਜ਼ਿਆਦਾ ਪੈਣੀ ਆ ਜਦੋਂ ਸਾਡੇ ਆ ਪਾਣੀ ਲੱਥ ਜਾਵੇ। ਤੇ ਅਸੀਂ ਸੰਗਤਾਂ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਤੇ ਪਾਣੀ, ਮਿੱਟੀ ਤੇ ਬੋਰੇ ਤੇ ਤੇਲ ਦੀ ਜ਼ਰੂਰਤ ਪੈਣੀ, ਸਾਡੇ ਤੱਕ ਪਹੁੰਚਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।